ਜਦੋਂ ਇਕੱਠੇ ਹੋਣਗੇ ਹਮਲਾ ਬੋਲਾਂਗੇ। ਉਹਨੀ ਲਾਹੌਰ ਤੋਂ ਤਿਆਰੀ ਕਰ ਲਈ ਅੰਮ੍ਰਿਤਸਰ ਵੱਲ, ਫੌਜਾਂ ਲੱਗ ਗਈਆਂ ਨੇ, ਖਾਲਸਾ ਇਕੱਠਾ ਹੋਇਆ, ਯਕਦਮ ਹਮਲਾ ਕੀਤਾ ਜਾਏਗਾ। ਇੱਕੋ ਹਮਲੇ ਵਿੱਚ ਸਾਰੇ ਖਾਲਸਿਆਂ ਨੂੰ ਮੁਕਾਉਣ ਦੀ ਸਰਕਾਰ ਦੀ ਸਕੀਮ ਹੈ। ਬਾਬਾ ਜੀ ਖਾਲਸੇ ਨੂੰ ਰੋਕੋ। ਫਿਰ ਭਾਈ ਮਨੀ ਸਿੰਘ ਜੀ ਬਹਿ ਗਏ ਪੰਥ ਖਾਲਸੇ ਨੂੰ ਲੈ ਕੇ, ਕਹਿੰਦੇ ਭਾਈ ਹੁਣ ਇੱਕਦਮ ਕਿਵੇਂ ਰੋਕਿਆ ਜਾ ਸਕਦਾ? ਜਿਹੜੀਆਂ ਚਿੱਠੀਆਂ 3 ਮਹੀਨੇ ਪਹਿਲਾਂ ਦੂਰ ਦੂਰ ਘੱਲੀਆਂ ਹੋਈਆਂ ਨੇ, ਕਿੱਥੇ ਬਾਬਾ ਬੁੱਢਾ ਯੌੜ ਹੈ ਉੱਥੋਂ ਸੰਗਤ ਤੁਰੀ ਹੋਈ ਹੈ, ਕੋਈ ਬੀਕਾਨੇਰ ਤੋਂ ਖਾਲਸਾ ਤੁਰਿਆ ਹੋਇਆ ਹੈ, ਕੋਈ ਕਾਬਲ ਕੰਧਾਰ ਤੋਂ ਤੁਰਿਆ ਹੋਇਆ ਹੈ, ਕੋਈ ਦੱਖਣ ਤੋਂ, ਕੋਈ ਪੱਛਮ ਤੋਂ ਤੁਰਿਆ, ਉਹ ਖਾਲਸੇ ਰੋਕੇ ਕਿਵੇਂ ਜਾ ਸਕਦੇ? 3 ਮਹੀਨੇ ਪਹਿਲਾਂ ਚਿੱਠੀਆਂ ਘੱਲੀਆਂ ਨੇ, ਉਦੋਂ ਕਿਹੜਾ ਕੋਈ ਟੈਲੀਫੋਨ ਸਿਸਟਮ ਸੀ? ਹੁਣ ਸੰਪਰਕ ਕਿਵੇਂ ਹੋਏਗਾ ਰੋਕਣ ਵਾਸਤੇ? ਫਿਰ ਵੀ ਫੈਸਲਾ ਕੀਤਾ ਗਿਆ ਕਿ ਇੱਕ ਉਦਮ ਕੀਤਾ ਜਾਵੇ, ਖਾਲਸੇ ਨੂੰ ਜਿੱਥੇ ਕੋਈ ਮਿਲਦਾ ਉਹਨੂੰ ਬਾਹਰ ਰੋਕਿਆ ਜਾਵੇ, ਸ੍ਰੀ ਅੰਮ੍ਰਿਤਸਰ ਸਾਹਿਬ ਨਾ ਆਉਣ ਦਿੱਤਾ ਜਾਏ। ਕਿਉਂ? ਭਾਈ ਮਨੀ ਸਿੰਘ ਕਹਿੰਦੇ ਮੈਂ ਸੱਦਿਆ ਖਾਲਸਾ, ਜੇ ਖਾਲਸਾ ਇਕੱਠਾ ਕਰਕੇ ਸਰਕਾਰ ਨੇ ਇੱਥੇ ਸ਼ਹੀਦ ਕਰਤੇ ਸਿੱਖ, ਸਾਰੀ ਉਮਰ ਲਈ ਕਲੰਕ ਮੇਰੇ ਮੱਥੇ ਤੇ ਲੱਗਣੇ। ਭਾਈ ਮਨੀ ਸਿੰਘ ਨੇ ਖਾਲਸੇ ਇਕੱਠੇ ਕਰਕੇ ਸ਼ਹੀਦ ਕਰਵਾ ਦਿੱਤੇ। ਜਿਹੜੇ ਮਿਲਦੇ ਉਹਨਾਂ ਨੂੰ ਰਸਤੇ 'ਚ ਰੋਕਿਆ ਜਾਵੇ, ਪਰ ਜਿਹੜੇ ਪਹੁੰਚ ਗਏ ਉਹਨਾਂ ਦਾ ਕੀ ਹੋਏਗਾ? ਫਿਰ ਭਾਈ ਮਨੀ ਸਿੰਘ ਜੀਆਂ ਦੇ ਮਨ 'ਚ ਆਇਆ, ਕਹਿੰਦੇ ਫਿਰ ਰਖਵਾਲਾ ਇੱਕੋ ਹੀ ਹੋ ਸਕਦਾ, ਜਿੱਥੇ ਕੋਈ ਰੱਖਿਆ ਨਾ ਕਰੇ ਉੱਥੇ ਮੇਰਾ ਗੁਰੂ ਰੱਖਿਆ ਕਰਦਾ। ਉਸੇ ਵਕਤ ਗਲ 'ਚ ਪੱਲਾ ਪਾ ਕੇ ਸ਼੍ਰੀ ਦਰਬਾਰ ਸਾਹਿਬ ਜਾ ਕੇ ਅਰਦਾਸ ਕੀਤੀ, ਮਹਾਰਾਜ ਜਿੱਥੇ ਜਿੱਥੇ ਤੇਰਾ ਖਾਲਸਾ ਆਪਣੇ ਖਾਲਸੇ ਦੀ ਰੱਖਿਆ ਕਰੋ, ਮੇਰੇ ਵੱਸ ਨਹੀਂ ਹੈ ਇਹ ਚੀਜ਼ ਰੋਕਣੀ। ਮਹਾਰਾਜ ਜਿੱਥੇ ਜਿੱਥੇ ਤੇਰਾ ਖਾਲਸਾ ਹੈ ਰੱਖਿਆ ਕਰੋ। ਉਹ ਸ਼ਬਦ ਅੱਜ ਤੱਕ ਅਰਦਾਸ ਵਿੱਚ ਪੜ੍ਹਿਆ ਜਾਂਦਾ ਹੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਸਾਧ ਸੰਗਤ ਉਦੋਂ ਦਾ ਉਹ ਸ਼ਬਦ ਪਾਇਆ ਹੋਇਆ ਔਰ ਇਹ ਰੋਜ਼ ਮੰਗਣਾ ਚਾਹੀਦਾ ਹੈ। ਕਲਗੀਆਂ ਵਾਲਿਆ ਜਿੱਥੇ ਜਿੱਥੇ ਤੇਰਾ ਖਾਲਸਾ ਹੈ ਆਪਣੇ ਖਾਲਸੇ ਦੀ ਰੱਖਿਆ ਕਰੋ।